ਨਵਾਂਸ਼ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾ ਸ਼ੀਤ ਭਗਤ ਸਿੰਘ ਲਗਣਾ ਸਵੱਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਜੰਗ ਲੜੋ ਹੈਵਾਨੂ ਸੇ। ਜਾਨਵਰਾਂ ਦੀ ਸੁਰੱਖਿਆ ਵਿੱਚ ਕਿੰਨੀ ਬਣਾ। ਕਿੰਨੀ ਬਣਾਓ ਕਿੰਨੀ ਬਣਾਓ ਡਾਕਟਰ ਮਾਮੀਤਾ ਦੀ ਕਾਗਜ਼ਾਤ ਲਾਓ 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 ਪਾਣੀ ਲਾਓ ਡਾਕਟਰ ਮਾਮੀਤਾ ਦੀ ਕਾਗਜ਼ਾਤ ਲਾਓ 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 ਫਾਇਲ ਲਾਓ ਫਾਇਲ ਮਨੁਸ਼ੇ ਆਰਦਾਂ ਦੀ ਸੁਰੱਖਿਆ ਵਿੱਚ ਕਿੰਨੀ ਬਣਾਓ ਕਿੰਨੀ ਬਣਾਓ ਕਿੰਨੀ ਬਣਾਓ ਡਾਕਟਰ ਮਾਮੀਤਾ ਦੀ ਕਾਗਜ਼ਾਤ ਲਾਓ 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 ਪਾਣੀ ਲਾਓ ਹਾਏ ਨੋ ਫਾਇਰਲੋ ਹਾਏ ਨਮਾਸ਼ਾ ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਅੱਜ ਪੂਰੀ ਦੁਨੀਆ ਦੇ ਵਿੱਚ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਅਧਿਆਪਕ ਦਿਵਸ ਮਨਾਇਆ ਜਾ ਰਿਹਾ ਹੈ 5 ਸਤੰਬਰ ਨੂੰ ਮਨਾਇਆ ਜਾਂਦਾ ਹੈ ਉਸ ਸੰਬੰਧ ਦੇ ਵਿੱਚ ਸਾਡੇ ਨਾਲ ਆ ਆਈਟੀਆਈ ਤੋਂ ਅਧਿਆਪਕ ਵੀ ਨੇ ਤੇ ਪ੍ਰਿੰਸੀਪਲ ਵੀ ਰਹੇ ਨੇ ਆ ਸਰਦਾਰ ਜਸਪਾਲ ਸਿੰਘ ਜੀ ਗਿੱਦਾ ਸਾਹਿਬ ਨਵਾਂ ਸ਼ਹਿਰ ਤੋਂ ਉਹਨਾਂ ਦੇ ਨਾਲ ਗੱਲ ਕਰਾਂਗੇ ਅੱਜ ਦੇ ਦਿਵਸ ਦੇ ਸਬੰਧੀ ਧੰਨਵਾਦ ਪ੍ਰਦੇਸੀ ਸਾਹਿਬ ਦਿਨ ਬੜਾ ਭਾਗਾਂ ਵਾਲਾ ਹੈ ਔਰ ਇਸ ਕਰਕੇ ਵੀ ਕਿ ਭਾਰਤ ਦੇ ਸਭਾ ਕਾ ਰਾਸ਼ਟਰਪਤੀ ਡਾਕਟਰ ਰਾਧਾਕ੍ਰਿਸ਼ਨਨ ਜੀ ਨੇ ਇਹ ਇੱਛਾ ਜਾਰੀ ਕੀਤੀ ਕਿ ਜਿਹੜਾ ਮੇਰਾ ਜਨਮ ਦਿਨ ਹੈ ਉਹਨੂੰ ਅਧਿਆਪਕ ਦਿਵਸ ਦੇ ਤੌਰ ਤੇ ਮਨਾਇਆ ਕਰੋ ਔਰ ਅੱਜ ਲੋਕੀਂ ਇਸ ਦਿਨ ਨੂੰ 5 ਸਤੰਬਰ ਨੂੰ ਅਧਿਆਪਕ ਦਿਵਸ ਕਰਕੇ ਜਿਆਦਾ ਜਾਣਦੇ ਆ ਇਹ ਬੇਸ਼ੱਕ ਉਹਨਾਂ ਨੂੰ ਯਾਦ ਕਰਾਉਣਾ ਪੈਂਦਾ ਕਿ ਅਸਲ ਵਿੱਚ ਡਾਕਟਰ ਰਾਧਾ ਕ੍ਰਿਸ਼ਨਨ ਜੀ ਦਾ ਜਨਮ ਦਿਨ ਹੈ ਪਰ ਇਹਦੇ ਸਾਨੂੰ ਬਹੁਤ ਵੱਡਾ ਸੰਦੇਸ਼ ਮਿਲਦਾ ਹੈ ਹਰ ਵਿਅਕਤੀ ਜੀਵਨ ਦੇ ਵਿੱਚ ਵਿਦਿਆਰਥੀ ਵੀ ਹੈ ਅਧਿਆਪਕ ਵੀ ਹੈ ਕਿਉਂਕਿ ਜਨਮ ਲੈਣ ਦੇ ਬੱਚੇ ਨੂੰ ਉਹਦੀ ਮਾਂ ਜਦੋਂ ਬੋਲਣਾ ਸਿਖਾਉਂਦੀ ਹੈ ਤਾਂ ਉਹ ਮਾਂ ਉਹਦੀ ਅਧਿਆਪਕ ਹੈ ਔਰ ਬੱਚਾ ਉਹਦਾ ਵਿਦਿਆਰਥੀ ਹੈ ਜੀ ਇੱਕ ਅਨਪੜ੍ਹ ਕਿਸਾਨ ਵੀ ਆਪਣੇ ਬੱਚੇ ਨੂੰ ਖੇਤਾਂ ਦੇ ਵਿੱਚ ਸਿਆੜ ਪਾਣੇ ਦੱਸਦਾ ਹੈ ਖੇਤਾਂ ਨੂੰ ਪਾਣੀ ਲਾਣਾ ਦੱਸਦਾ ਹੈ ਬੇਸ਼ੱਕ ਉਹ ਅਨਪੜ੍ਹ ਹੈ ਲੇਕਿਨ ਉਹ ਵੀ ਉਸ ਬੱਚੇ ਦਾ ਅਧਿਆਪਕ ਹੈ ਉਹਨੂੰ ਖੇਤੀਬਾੜੀ ਬਾਰੇ ਸਮਝਾ ਰਿਹਾ ਉਹਦਾ ਵਿਦਿਆਰਥੀ ਹੈ ਤਾਂ ਇਸ ਤਰ੍ਹਾਂ ਇਹ ਦੋ ਇਸ ਜਿਹੜੇ ਰਿਸ਼ਤੇ ਆ ਇਹ ਹਰ ਇੱਕ ਵਿਅਕਤੀ ਦੇ ਲਾਗੂ ਹੁੰਦੇ ਆ ਕੋਈ ਇਹ ਕਹੇ ਕਿ ਮੈਂ ਤਾਂ ਜੀ ਸਕੂਲ ਚ ਗਿਆ ਹੀ ਨਹੀਂ ਮੈਂ ਮੈਂ ਅਧਿਆਪਕ ਦੇ ਉਸ ਦਾ ਮੈਨੂੰ ਕੀ ਆ ਜਾਂ ਮੈਂ ਤਾਂ ਪੜਿਆ ਹੀ ਨਹੀਂ ਮੈਂ ਵਿਦਿਆਰਥੀ ਕਿਦਾਂ ਆ ਤਾਂ ਇਹਨੂੰ ਜੇ ਆਪਾਂ ਗਹਿਰਾਈ ਚ ਦੇਖੀਏ ਤਾਂ ਦੁਨੀਆ ਦਾ ਹਰ ਮਨੁੱਖ ਜੇ ਇੱਕ ਅਧਿਆਪਕ ਵੀ ਹੈ ਵਿਦਿਆਰਥੀ ਵੀ ਹੈ ਸੋ ਇਸ ਕਰਕੇ ਮੈਂ ਆਪਣੇ ਜੀਵਨ ਦੇ ਵਿੱਚ ਕਿਤਾਬ ਸਭ ਕੋਈ ਪੁਰਾਣੀ ਆਪਰੇ ਅਧਿਆਪਕਾਂ ਦੀ ਕੋਈ ਗੱਲ ਜਿਹੜੀ ਤੁਸੀਂ ਅਜੇ ਤੱਕ ਨਾ ਭੁੱਲੇ ਹੋ ਹਾਂਜੀ ਬਹੁਤ ਸਾਰੇ ਗੱਲਾਂ ਇਦਾਂ ਹੀ ਜੀਵਨ ਚ ਜੁੜ ਗਈਆਂ ਜਿਹੜੀਆਂ ਸਾਨੂੰ ਆਪਣੇ ਅਧਿਆਪਕਾਂ ਪ੍ਰਤੀ ਸਾਨੂੰ ਸਤਿਕਾਰ ਦਿੰਦੀਆਂ ਹਨ ਔਰ ਅਸੀਂ ਪ੍ਰਾਇਮਰੀ ਸਕੂਲ ਤੋਂ ਲੈ ਕੇ ਜੀ ਹਾਈ ਸਕੂਲ ਤੱਕ ਫਿਰ ਗਾਂ ਡਿਪਲੋਮੇ ਕੀਤੇ ਹੱਥੇ ਸਾਨੂੰ ਵੱਖ-ਵੱਖਰੇ ਤਜਰਬੇ ਹੋਏ ਪ੍ਰਾਇਮਰੀ ਸਕੂਲ ਦੇ ਸਾਨੂੰ ਯਾਦ ਆ ਵੀ ਜਦੋਂ ਸਾਡੇ ਅਧਿਆਪਕ ਨੇ ਆਖਿਆ ਕਿ ਤੁਸੀਂ ਅਸੀਂ ਦੂਜੀ ਜਾਂ ਤੀਜੀ ਵੇਸੇ ਪਗੜੀ ਬਨ ਕੇ ਆਓ ਜਿਹੜੇ ਬੱਚੇ ਜਿਨ੍ਹਾਂ ਨੇ ਕੇਸਾ ਧਾਰੀ ਆ ਤੋਂ ਜਿਹੜੇ ਨਹੀਂ ਕੇਸਾ ਧਾਰੀ ਉਹ ਅੱਛੀ ਤਰ੍ਹਾਂ ਆਪਣੇ ਬਾਲ ਜਿਹੜੇ ਹੈ ਉਹਨਾਂ ਵਾਂਗ ਆਇਆ ਕਰੋ ਜੀ ਤੋਂ ਪਗੜੀ ਸਾਨੂੰ ਆਵੇ ਨਾ ਤਾਂ ਮੈਨੂੰ ਯਾਦ ਹੈ ਮੈਂ ਆਪਣੇ ਵੱਡੇ ਭਰਾ ਨੂੰ ਆਖਾਂ ਵੀ ਮੇਰੀ ਪੱਗ ਬੰਨ੍ਹ ਦੇ ਉਹ ਕਹਿੰਦਾ ਮੇਥੋਂ ਨਹੀਂ ਬੰਨ੍ਹ ਹੁੰਦੀ ਤਾਂ ਮੈਂ ਬਹੁਤ ਸਾਰੇ ਮਿੰਟ ਘਰ ਘੁੰਲਦਾ ਰਿਹਾ ਆਪਣੀ ਮਾਂ ਤੋਂ ਚੈੱਕ ਕਰਾਂਦਾ ਰਿਹਾ ਦੇਖੋ ਤਾਂ ਠੀਕ ਆ ਤਾਂ ਪੱਗ ਜਦ ਸਕੂਲ ਬੰਨ੍ਹ ਕੇ ਗਿਆ ਤਾਂ ਬੱਚੇ ਹੱਸ ਰਹੇ ਸਨ ਕਿਉਂਕਿ ਮੈਂ ਜ਼ਿਆਦਾ ਨੀਮੀ ਬਨ ਲਈ ਕਰਨਾਂ ਵਾਲੇ ਤਾਂ ਉਹ ਇੱਕ ਅਧਿਆਪਕ ਤੇ ਕਹੇ ਤੇ ਮਨੂੰ ਮੈਂ ਪੱਗ ਬੰਨ੍ਹਣ ਦਾ ਯਤਨ ਕੀਤਾ ਠੀਕ ਹੈ ਔਰ ਉਹ ਪਗੜੀ ਹੌਲੀ ਹੌਲੀ ਆਸਾ-ਆਸਾ ਮੈਨੂੰ ਬੰਨ੍ਹਣੀ ਆ ਗਈ ਤਾਂ ਇਸੇ ਤਰ੍ਹਾਂ ਸਾਨੂੰ ਅਸੀਂ ਜਦ ਛੁੱਟੀ ਹੋਣੀ ਉਸ ਵੇਲੇ ਸਾਡੇ ਸਕੂਲ ਦੇ ਲਾਗੇ ਇੱਕ ਖਜੂਰਾ ਦਾ ਬਾਗ ਹੁੰਦਾ ਸੀ ਤੁਸੀਂ ਕਿਹੜੀ ਜਗ੍ਹਾ ਤੋਂ ਪੜੇ ਜੀ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਸੁਝੋਂ ਜਿਲ੍ਹਾ ਅਸ਼ੀਰਪਕ ਸਿੰਘ ਨਗਰ ਅੱਜ ਕੱਲੋ ਮਿਡਲ ਸਕੂਲ ਆ ਠੀਕ ਹੈ ਤੇ ਉਹਦੇ ਵਿੱਚ ਪੜੇ ਤਾਂ ਉਸ ਵੇਲੇ ਸਾਨੂੰ ਅ ਅਧਿਆਪਕਾਂ ਨੇ ਸਾਨੂੰ ਇਸ ਤਰ੍ਹਾਂ ਵੀ ਸਮਝਾਣਾ ਕਿ ਅਗਰ ਤੁਸੀਂ ਸਕੂਲ ਦੇ ਵਿੱਚ ਐਂਟਰ ਹੋ ਰਹੇ ਆ ਰਾਸ਼ਟਰੀ ਗੀਤ ਅਸੈਂਬਲੀ ਹੋ ਰਹੀ ਹੈ ਜਨ ਗਨਮਨ ਹੋ ਰਹੀ ਹੈ ਜੀ ਕੋਈ ਗੱਲ ਨਹੀਂ ਜੇ ਤੁਸੀਂ ਲੇਟ ਆ ਸਕੂਲ ਦੇ ਬਾਹਰ ਹੀ ਖੜ੍ਹ ਜਾਓ ਜਿੱਥੇ ਤੁਹਾਨੂੰ ਜਨਗਨਮਨ ਸੁਣ ਗਈ ਉੱਥੇ ਖੜ੍ਹ ਜਾਣਾ ਤੇ ਵਿਸ਼ਰਾਮ ਤਦ ਹੋਣਾ ਜਦੋਂ ਉਹ ਰਾਸ਼ਟਰੀ ਗੀਤ ਸਮਾਪਤ ਹੋ ਗਿਆ ਫਿਰ ਤੁਸੀਂ ਜਿਹੜੇ ਬਾਹਰ ਵੀ ਸਕੂਲ ਤੋਂ ਖੜੇ ਤੁਹਾਨੂੰ ਕੋਈ ਮਾਰ ਨਹੀਂ ਪਊਗੀ ਕੋਈ ਤੁਹਾਨੂੰ ਐਸੀ ਗੁੱਸੇ ਨਹੀਂ ਹੋਵਾਂਗੇ ਰਾਸ਼ਟਰੀ ਗੀਤ ਦਾ ਸਨਮਾਨ ਵੀ ਉਹਨਾਂ ਨੇ ਸਿਖਾਇਆ ਕਿ ਜਿੱਥੇ ਕੰਨਾਂ 'ਚ ਬੈਗਿਆ ਉੱਥੇ ਹੀ ਖੜ੍ਹ ਚੋ ਕਿਦਾ ਸਾਬ ਜਿਹੜੇ ਹੁਣ ਦੇ ਸਟੂਡੈਂਟ ਔਰ ਅਧਿਆਪਕ ਦੇ ਵਿੱਚ ਕੀ ਫਰਕ ਹੈ ਤੇ ਪਹਿਲੇ ਅਧਿਆਪਕਾਂ ਔਰ ਸਟੂਡੈਂਟ ਵਿੱਚ ਤੁਸੀਂ ਕੀ ਫਰਕ ਸਮਝਦੇ ਹੋ ਪਰ ਤੁਸੀਂ ਸਾਬ ਜਮੀਨ ਅਸਮਾਨ ਦਾ ਫਰਕ ਪੈ ਗਿਆ ਜੀ ਦੇਖੋ ਇੱਕ ਸਮਾਂ ਸੀ ਕਿ ਮਾਪੇ ਆਪਣੇ ਬੱਚੇ ਇਹ ਵਾਸਤੇ ਸਕੂਲ ਜਾ ਕੇ ਕਹਿੰਦੇ ਸੀ ਕਿ ਜੇ ਇਹ ਸ਼ਰਾਰਤ ਕਰੇ ਜਾਂ ਇਹ ਨਾ ਪੜੇ ਜਾਂ ਤੁਹਾਡਾ ਕਹਿਣਾ ਨਾ ਮੰਨੇ ਬੇਸ਼ੱਕ ਇਹਦੀ ਸੇਵਾ ਕਰਦਿਆ ਕਰੋ ਇਹ ਮਾਪੇ ਕਹਿੰਦੇ ਸੀ ਅੱਜ ਪਰ ਹੁਣ ਤਾਂ ਫਿਰ ਕਾਨੂੰਨ ਬਣ ਗਿਆ ਜੀ ਕਿ ਬੱਚਿਆਂ ਨੂੰ ਤੁਸੀਂ ਡਾਂਟ ਨਹੀਂ ਸਕਦੇ ਹਾਂਜੀ ਹੁਣ ਕਾਨੂੰਨ ਬਣ ਗਿਆ ਹਰ ਇੱਕ ਅਧਿਆਪਕ ਵੀ ਡਰਦਾ ਹੈ ਔਰ ਉਹ ਹੱਥ ਨਹੀਂ ਲਾ ਸਕਦਾ ਤੋ ਉਹਦੇ ਕਈ ਫੈਕਟਰ ਹੈ ਦੇਖੋ ਹਰ ਚੀਜ਼ ਦੇ ਕਹਿੰਦੇ ਤਸਵੀਰ ਦੇ ਦੋਵੇਂ ਪਾਸੇ ਨੇ ਤੇ ਉਹਦੇ ਫਾਇਦੇ ਵੀ ਨੁਕਸਾਨ ਆ ਨੁਕਸਾਨ ਵੀ ਹੈਗੇ ਆ ਅਸੀਂ ਤੁਹਾਨੂੰ ਪ੍ਰਦੀਪ ਸਿੰਘ ਸਾਹਿਬ ਅਸੀਂ ਜੇ ਸਕੂਲ ਸਾਨੂੰ ਕਿਸੇ ਕੋਲੋਂ ਮਾਰ ਪੈਂਦੀ ਸੀ ਜੀ ਤਾਂ ਅਸੀਂ ਨਾਲ ਦੇ ਦੋਸਤਾਂ ਨੂੰ ਕਹਿੰਦੇ ਮੇਰੇ ਘਰ ਨਾਲ ਦੱਸੀ ਮੇਰੇ ਅਜ ਪਈ ਸੀ ਚਪੇੜ ਪਈ ਸੀ ਜਾਂ ਮਾਰ ਪਈ ਸੀ ਜਾਂ ਮੈਨੂੰ ਤਬਕੇ ਆ ਸੀ ਮੇਰੇ ਘਰ ਨਾਲ ਪਤਾ ਲੱਗੇ ਅੱਜ ਨੌਬਤ ਇਹ ਆ ਕਿ ਉਹ ਬੱਚਾ ਦੌੜ ਕੇ ਜਾ ਕੇ ਸ਼ਿਕਾਇਤ ਨਾਲਦਾ ਕਿ ਮੈਨੂੰ ਟੀਚਰ ਨੇ ਟੀਚਰ ਗੁੱਸੇ ਹੋਇਆ ਮਤਲਬ ਤੁਹਾਡੇ ਕਹਿਣ ਦਾ ਬਹੁਤ ਕਾਫੀ ਫਰਕ ਪੈ ਗਿਆ ਬੱਚਿਆਂ ਨੂੰ ਕੀ ਸੰਦੇਸ਼ ਦਿਓਗੇ ਟੀਚਰ ਦੇ ਪ੍ਰਤੀ ਹਾਂਜੀ ਬੱਚਿਆਂ ਨੂੰ ਇਹ ਸੰਦੇਸ਼ ਹੈ ਕਿ ਇਹ ਜਿਹੜੇ ਸੰਸਕਾਰ ਆ ਇਹ ਸਾਨੂੰ ਬਚਪਨ ਚ ਮਾਪਿਆਂ ਤੋਂ ਮਿਲਦੇ ਹਨ ਫਿਰ ਸਕੂਲ ਟੀਚਰ ਤੋਂ ਮਿਲਦੇ ਆ ਜਿਹਦੇ ਵਿੱਚ ਕਈ ਵਰੀ ਅਧਿਆਪਕ ਨੂੰ ਜਦੋਂ ਅਸੀਂ ਬਾਰ ਬਾਰ ਗਲਤੀ ਕਰਾਂਗੇ ਉਹਨੂੰ ਥੋੜਾ ਬਹੁਤਾ ਸਾਨੂੰ ਤਾੜਨਾ ਪੈਂਦਾ ਪਰ ਉਹ ਜਿਹੜਾ ਹੁੰਦਾ ਆਪਣੀ ਵੈਲਫੇਅਰ ਵਾਸਤੇ ਹੀ ਆ ਭਲੇ ਲਈ ਹੁੰਦਾ ਅਸੀਂ ਇਹ ਬੰਨੀ ਜੇ ਤੁਹਾਡੇ ਕਹਿਣ ਦਾ ਭਾਵ ਜਿਹੜਾ ਅਧਿਆਪਕ ਤਾੜਦਾ ਉਹ ਬੱਚੇ ਦੀ ਭਲਾਈ ਵਾਸਤੇ ਹਾਂਜੀ ਅਧਿਆਪਕ ਮੈਜੋਰਟੀ ਕੋਈ 1 2% ਗਲਤੀ ਕਰ ਸਕਦੇ ਆ ਪਰ ਮੈਜੋਰਟੀ ਜਿਹੜੀ ਬਹੁਸੰਮਤੀ ਅਧਿਆਪਕ ਆ ਉਹ ਬੱਚੇ ਦੀ ਵੈਲਫੇਅਰ ਵਾਸਤੇ ਕਰਦਾ ਹੈ ਪਰ ਸਾਡਾ ਇਹ ਸੰਦੇਸ਼ ਆ ਕਿ ਅੱਜ ਸਾਰੀ ਗਲੋਬਲ ਗਲੋਬਲਾਈਜੇਸ਼ਨ ਆ ਜੀ ਬੱਚੇ ਸਾਡੇ ਕੈਨੇਡਾ ਅਮਰੀਕਾ ਜਾ ਰਹੇ ਆ ਜੀ ਉੱਥੇ ਜਾ ਕੇ ਰੋਂਦੇ ਆ ਕਿ ਮੈਨੂੰ ਇਹ ਗੱਲ ਆਖੀ ਸੀ ਮੇਰੇ ਟੀਚਰ ਨੇ ਮੇਰੀ ਮਾਂ ਪੇ ਨੇ ਮੈਂ ਕੀਤੀ ਨਹੀਂ ਫਿਰ ਉਹ ਰੋਂਦੇ ਆ ਉਹ ਉਹਨਾਂ ਨੇ ਆਖਿਆ ਸੀ ਵੀ ਕਾਕਾ ਚਾਹ ਬਣਾਣੀ ਸਿੱਖ ਲਈ ਆਟਾ ਗੁੰਨਣਾ ਸਿੱਖ ਲਈ ਰੋਟੀ ਬਣਾਣੀ ਸਿੱਖ ਲਈ ਬਾਹਰ ਤੈਨੂੰ ਕੋਈ ਨੌਕਰ ਨਹੀਂ ਮਿਲਨੇ ਤੇ ਜਦੋਂ ਉੱਥੇ ਇਹ ਚੀਜ਼ਾਂ ਦੀ ਉਹਨੂੰ ਫਿਰ ਦਿੱਕਤ ਆਂਦੀ ਆ ਤਾਂ ਫਿਰ ਉਹ ਮਿਸ ਕਰਦਾ ਆਪਣੇ ਆਪ ਵੀ ਕਹਿੰਦਾ ਮੈਂ ਇੰਡੀਆਰ ਬੈਠੇ ਨੇ ਇਹ ਗੱਲ ਨਹੀਂ ਸੋਚੀ ਵਿਚਾਰੀ ਤੇ ਉਹ ਫਿਰ ਪ੍ਰਸਤਾਨਦਾ ਆ ਜੀਦਾ ਸਾਬ ਜਿੱਦਾਂ ਹੁਣ ਤੁਸੀਂ ਸਮਾਜ ਸੇਵਾ ਦੇ ਖੇਤਰ ਵਿੱਚ ਤੁਹਾਡਾ ਕਾਫੀ ਨਾਮ ਹੈ ਠੀਕ ਹੈ ਜੀ ਕਾਫੀ ਅਵਾਰਡ ਵੀ ਮਿਲੇ ਤੁਹਾਨੂੰ ਉਪਕਾਰ ਕੋਆਰਡੀਨੇਸ਼ਨ ਸੰਸਥਾ ਤੇ ਰਹਹੀਂ ਇਹ ਜਿਹੜੀ ਸਮਾਜ ਸੇਵਾ ਦੀ ਚੇਤਨਾ ਤੁਹਾਨੂੰ ਕਿੱਥੋਂ ਪੈਦਾ ਹੋਈ ਜੀ ਇਹ ਮੈਨੂੰ ਪਰਿਵਾਰ ਚੋਂ ਮਿਲੀ ਐ ਐਕਚੁਅਲੀ ਮੇਰੇ ਪਿਤਾ ਜੀ ਇੱਕ ਫਰੀਡਮ ਫਾਈਟਰ ਸੀਗੇ ਜੀ ਕਰਦੇ ਤਾਂ ਉਹ ਮਜ਼ਦੂਰੀ ਸੀ ਰਾਜ ਮਿਸਤਰੀ ਜਿਦਾ ਕੰਮ ਕਰਦੇ ਸੀ ਜੀ ਉਹਨਾਂ ਨੇ ਘਰ ਦੇ ਵਿੱਚ ਅਖਬਾਰ ਉਹਨਾਂ ਦਾ ਨਿਤ ਸੀਗਾ ਪੜ੍ਹਨਾ ਇਹ ਨਵਾਂ ਜ਼ਮਾਨਾ ਜਿਹੜਾ ਉਹਨਾਂ ਨੇ ਮੈਨੂੰ ਵੀ ਕਹਿਣਾ ਪੜ੍ਹ ਕੇ ਸੁਣਾ ਆਪ ਰੋਟੀ ਖਾ ਰਾਇਆ ਜਾਂ ਦੁਪਹਿਰ ਨੂੰ ਕੰਮ ਤੋਂ ਛੁੱਟੀ ਲਈ ਆਏ ਆ ਪਿੰਡ ਦੇ ਵਿੱਚ ਕੰਮ ਚੱਲਦਾ ਤਾਂ ਐਡੀਟੋਰੀਅਲ ਪੜ੍ਹ ਕੇ ਸੁਣਾਣਾ ਫੇਰ ਜੇ ਮੈਂ ਗਲਤ ਪੜ੍ਹ ਰਿਹਾ ਹਾਂ ਉਹਨਾਂ ਨੇ ਦੂਰੋਂ ਬੈਠ ਕੇ ਕਹਿਣਾ ਐਦਾਂ ਨਹੀਂ ਇਹ ਇਸ ਤਰ੍ਹਾਂ ਲਿਖਿਆ ਹੋਣਾ ਤਾਂ ਉਹ ਵੀ ਪੰਜਾਬੀ ਦੀ ਗ੍ਰਾਮਰ ਉਹਨਾਂ ਤੋਂ ਪਤਾ ਲੱਗੀ ਆਪ ਉਹਨਾਂ ਨੂੰ ਸਕੂਲ ਜਾਣਾ ਨਹੀਂ ਮਿਲਿਆ ਲੇਕਿਨ ਉਹਨਾਂ ਦੀ ਜਿਹੜੀ ਪੜ੍ਹਾਈ ਸੀ ਉਹਨਾਂ ਨੇ ਬਾਰੋ-ਬਾਰ ਸਿੱਖੀਓ 10ਵੀਂ ਪੱਧਰ ਦੀ ਪੰਜਾਬੀ ਉਹਨਾਂ ਦੀ ਸੀ ਔਰ ਉਹਨਾਂ ਨੇ ਹੀ ਸਾਨੂੰ ਜਿਹੜੀ ਸਮਾਸੀਵਾਦੀ ਚਿਟਕ ਆ ਇਮੀਕਾ ਹੋਂ ਦੇ ਵਿੱਚ ਹੀ ਆ ਕਿ ਕਿਸੇ ਦਾ ਭਲਾ ਕਰਨਾ ਨੁਕਸਾਨ ਨਹੀਂ ਕਰਨਾ ਕਿਸੇ ਨਾਲ ਧੋਖਾ ਨਹੀਂ ਕਰਨਾ ਹੀਰਾ ਫੇਰੀ ਨਹੀਂ ਕਰਨੀ ਇਮਾਨਦਾਰੀ ਰੱਖਣੀ ਆ ਕਿ ਇਹਦੇ ਨਾਲੇ ਫੇ ਗਾਂ ਜੁੜ ਗਏ ਇਹਨਾਂ ਸੇਵਾਵਾਂ ਦੇ ਨਾਲ ਬਹੁਤ-ਬਹੁਤ ਧੰਨਵਾਦ ਜੀ ਇਹ ਸੰ ਸਾਡੇ ਪ੍ਰਸਿੱਧ ਸਮਾਜ ਸੇਵਕ ਅਤੇ ਜੋ ਕਿ ਪ੍ਰਿੰਸੀਪਲ ਆਈਟੀਆ ਨਵਾਂ ਸ਼ਹਿਰ ਤੋਂ ਸੇਵਾ ਮੁਕਤ ਹੋਏ ਨੇ ਅਧਿਆਪਕ ਰਹੇ ਨੇ ਬਹੁਤ ਸਾਰੇ ਬੱਚਿਆਂ ਨੂੰ ਉਹਨਾਂ ਨੇ ਸਿੱਖਿਆਤ ਕੀਤਾ ਹੈ ਸਰਦਾਰ ਜਸਪਾਲ ਸਿੰਘ ਜੀ ਗਿੱਦਾ ਕੈਮਰਾਮੈਨ ਦੇ ਨਾਲ ਦੇਸ ਰਾਜਵਾਲੀ ਪੱਤਰਕਾਰ ਵਾਸਤੇ ਪਰਦੇਸੀ ਨਮਾਸ਼ੇ ਸਰਗਰਮੀ ਹੈ ਹੈਲੋ एवरीवन ਆਈ ਹੋਪਸ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਥਿਸ ਸਾਈਡ ਇਜ਼ ਨਤਾਸ਼ਾ ਫ্রম ਐਮਐਸ ਇਮੀਗ੍ਰੇਸ਼ਨ ਮੈਂ ਇਸ ਥਿਸ ਵੀਡੀਓ ਵਿੱਚ ਉਹਨਾਂ ਕਲਾਸਿਕ ਦੀ ਗੱਲ ਕਰਨਾ ਚਾਹੁੰਦੀ ਆ ਜੋ ਕੈਨੇਡਾ ਵਿਸਟਰ ਵੀਜ਼ਾ ਤੇ ਗਏ ਹੋਏ ਨੇ ਤੇ ਉਹ ਹੁਣ ਐਲਐਮਆਈ ਲੈਣਾ ਚਾਹੁੰਦੇ ਨੇ ਸਾਡੇ ਕੋਲ ਬਹੁਤ ਸਾਰੇ EMPLOYEES ਦੇ ਜਿਨ੍ਹਾਂ ਨੂੰ ਸਕਿੱਲ ਵਰਕਰਸ ਦੀ ਲੋੜ ਹੈ ਲਾਈਕ ਆਫਿਸ ਅਸਿਸਟੈਂਟ ਬੁੱਕ ਕੀਪਰਸ carpenter as general store manager shipper cleaner ਇਸ ਤਰ੍ਹਾਂ ਦੀ ਬਹੁਤ ਸਾਰੀਆਂ ਜੌਬਸ ਅਵੇਲੇਬਲ ਨੇ ਤੁਸੀਂ ਐਲਐਮਆਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੈਨੇਡੀਅਨ ਆਫਿਸ ਐਮਏਐਸ ਇਮੀਗ੍ਰੇਸ਼ਨ ਜੁਰੀਟ 211 4515 ਬੈਂਜਲ ਰੋਡ ਬ੍ਰਾਮਟਨ ਵਿਜ਼ਿਟ ਕਰੋ ਦਿੱਤੇ ਗਏ ਨੰਬਰ 437 438 8599 ਤੇ ਕਾਲ ਕਰੋ ਅਗਰ ਤੁਸੀਂ ਇੰਡੀਆ ਵਿੱਚ ਹੋ ਕਿਸੇ ਜਿਹੇ ਪ੍ਰਕਾਰ ਦੀ ਇਨਫੋਰਮੇਸ਼ਨ ਜਾਂ ਅਪਡੇਟ ਲੈਣਾ ਚਾਹੁੰਦੇ ਹੋ ਜੇ ਵਰਕ ਪਰਮਿਟ ਜਾਂ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਾਡੀ ਇੰਡੀਅਨ ਆਫਿਸ ਐਮਐਸ ਇਮੀਗ੍ਰੇਸ਼ਨ ਨੀਅਰ ਗੁਰਦੁਆਰਾ ਟਾਲਿਸ ਰੋਡ ਵਿਜ਼ਿਟ ਕਰੋ ਜਾਂ ਸਾਡੇ ਦਿੱਤੇ ਗਏ ਨੰਬਰ 6239519592 ਤੇ ਕਾਲ ਕਰੋ ਥੈਂਕ ਯੂ ਸੋ ਮਚ ਸਸ੍ਰੀਕਲ ਜੀ ਸਾਰਿਆਂ ਨੂੰ ਜਿਵੇਂ ਕਿ ਤੁਹਾਨੂੰ ਪਤਾ ਹੈ ਜਾਇਰ ਸੀਸੀ ਨੇ ਅਪਡੇਟ ਕੀਤਾ ਹੈ ਕਿ ਹੁਣ ਜਿਹੜੇ ਵਿਜ਼ਿਟਰ ਕੈਨੇਡਾ ਆਏ ਹੋਏ ਨੇ ਉਹ ਆਪਣਾ ਸਟੇਟਸ ਕਨਵਰਟ ਨਹੀਂ ਕਰਾ ਸਕਦੇ ਵਰਕ ਪਰਮਿਟ ਦੇ ਵਿੱਚ ਕਿ ਤੁਸੀਂ ਵੀ ਇਹ ਨਿਊਜ਼ ਸੁਣਨ ਤੋਂ ਬਾਅਦ ਪਰੇਸ਼ਾਨ ਹੋ ਤੇ ਤੁਸੀਂ ਸੋਲੂਸ਼ਨ ਲੱਭ ਰਹੇ ਹੋ ਤਾਂ ਦੇਰੀ ਕਿਸ ਗੱਲ ਦੀ ਹੇਠਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ ਜਾਂ ਤੁਸੀਂ ਸਾਨੂੰ ਵਿਜ਼ਿਟ ਕਰ ਸਕਦੇ ਹੋ 45 ਬਨਨਾ ਐਬਨੇਜ਼ਰ ਰੋਡ ਯੂਨਿਟ 211 ਹੰਗਰੰਟਨ ਧੰਨਵਾਦ ਸਿਹਤ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਆਟ੍ਰਿਸਟ ਡੀ ਐਡਿਕਸ਼ਨ ਸਕਿਨ ਐਂਡ ਕੋਸਮੈਟੋਲੋਜੀ ਸਕਿਨ ਲੇਜ਼ਰ ਸੈਂਟਰ హెయిਰ ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ

ਅਮੀਅਤ ਤੇ ਤਾਰੀਆਂ ਸਰਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸਿਧ ਇਜਾਜ਼ਤ ਦਿਓ ਧੰਨਵਾਦ